ਪੈਨਸ਼ਨ 'ਚ ਵਾਧਾ ਕੋਈ ਹੋਇਆ?
ਜ਼ਰੂਰ ਕਰਕੇ ਦੇਣਾ ਜੀ।
ਨਹੀਂ, ਕਦੋਂ ਕਰਕੇ ਦੇਵੋਗੇ? ਸਰਕਾਰ ਤਾਂ ਤੁਹਾਡੀ ਮੰਨ ਲਓ ਜਾਣ ਵਾਲੀ ਹੋਈ ਖੜੀ ਹੈ ਜੀ।
ਮੇਰੀ ਯਾਰ ਜਾਊਗੀ ਤਾਂ ਉਦੋਂ ਵੇਖੀ ਜਾਊਗੀ ਕਰਕੇ।
ਨਹੀਂ ਨਹੀਂ, ਦੇਖੋ 3.5 ਸਾਲ ਹੋ ਗਏ।
ਜਿਹੜਾ ਮੇਰੀ ਗੱਲ ਸੁਣ, ਜੇ ਅਸੀਂ ਬਿਜਲੀ, ਇੱਕ ਮਿੰਟ, ਜਿਹੜਾ ਅਸੀਂ ਕਰਤਾ ਉਹ ਵੀ ਲੋਕਾਂ ਵਿੱਚ, ਬਿਜਲੀ ਕਰਤੀ, ਜੇ ਬਿਜਾਈ ਨੂੰ ਕਰਦੇ ਆ, ਜੇ ਕੋਠਿਆਂ ਦਾ ਕਰਦੇ ਆ, ਉਹ ਲੋਕਾਂ ਵਾਸਤੇ ਕਰਨੇ।
ਹਾਂਜੀ,
ਜਿਹੜੇ ਕੋਈ ਕੰਮ ਰਹਿ ਗਏ ਉਹ ਵੀ ਕਰਕੇ ਜਾਵਾਂਗੇ। ਜੇ ਨਾ ਕਰਾਂਗੇ ਤਾਂ ਲੋਕ ਉਸ ਗੱਲ ਤੇ ਹੋਣ।
ਨਹੀਂ ਕੋਈ ਟਾਈਮ ਬਾਉਂਡ ਤਾਂ ਹੋਊਗਾ ਸਰ ਉਹਨਾਂ ਦਾ।
ਨਹੀਂ, ਟਾਈਮ ਬਾਉਂਡ ਤਾਂ ਯਾਰ ਕੋਈ ਵੀ, ਮੇਰੀ ਗੱਲ ਸੁਣੋ, ਜਿਵੇਂ ਜਿਵੇਂ ਸਰਕਾਰ ਦਾ ਬਜਟ ਹੈ, ਤੁਸੀਂ ਚਲਾਉਂਦੇ ਹੋ ਸਕਦੇ ਨਹੀਂ, ਤੇ ਇਹ ਤਾਂ ਵੋਟ ਰਾਜ ਹੈ ਯਾਰ।
ਦੇਖੋ, ਨਹੀਂ ਸਰ, ਹਾਂ, ਨਹੀਂ ਪਰ ਸਰ ਤੁਸੀਂ ਇਲੈਕਸ਼ਨਾਂ ਦੌਰਾਨ ਕਿਹਾ ਸੀ ਨਾ।
ਤੁਸੀਂ ਇਹਦੇ ਚ ਆ ਜਾਓ, ਤੁਸੀਂ ਇਹਦੇ ਚ ਪ੍ਰੋਸੈਸ 'ਚ ਭਰਨੀ, ਵੋਟ ਰਾਜ ਹੈ, ਲੋਕਾਂ ਤੋਂ ਵੋਟਾਂ ਲੈ ਕੇ ਸੰਭਾਲ ਲਓ, ਵਧੀਆ ਗੱਲ ਹੈ।
ਨਹੀਂ ਨਹੀਂ, ਇਲੈਕਸ਼ਨ ਵੇਲੇ ਤੁਸੀਂ ਵਾਅਦਾ ਕਰਕੇ ਆਏ ਲੋਕਾਂ ਨਾਲ।
ਨਹੀਂ, ਵਾਅਦੇ ਦੀ ਮੈਂ ਗੱਲ ਕਹਿੰਦਾ, ਪਰ ਜਿਹੜੀਆਂ ਗੱਲਾਂ ਜੇ ਤੁਸੀਂ ਮੇਰੇ ਨਾਲ ਕੋਈ ਇੱਥੋਂ ਦੀ ਹੈ ਗੱਲ ਤਾਂ ਉਹ ਤਾਂ ਵੱਡੀਆਂ ਗੱਲਾਂ ਸਾਰੇ ਥਾਂ ਤੇ ਮੇਰੇ ਵੱਡੇ ਲੀਡਰਾਂ ਨਾਲ ਵੀ ਹੋਊਗੀ ਮੀਟਿੰਗਾਂ ਵੀ।
ਹਾਂਜੀ, ਨਹੀਂ ਇੱਥੋਂ ਦੀ ਤਾਂ ਇਹੀ ਹੈ ਵੀ ਨਹੀਂ ਨਹੀਂ, ਇੱਥੋਂ ਵਾਲੇ ਉਹ ਹੈ ਵੀ
ਇੱਕ ਬੇਨਤੀ ਸੀਗੀ ਜੀ ਛੋਟੀ ਜੀ।
ਹਾਂ, ਦੱਸੋ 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 ਦੱਸੋ।
ਚਲਾਨ ਪੇਸ਼ ਹੋ ਗਿਆ।
ਚਲੋ ਪਿੰਡ ਦੀ ਥੋੜੀ ਜਿਹੀ ਬੇਨਤੀ, ਸਾਡਾ ਵਾਟਰ ਬਾਕਸ ਦਾ ਬੁਰਾ ਹਾਲ ਹੈ ਜੀ ਉਹਦਾ।
ਹਾਂ, ਉਹ ਬਾਈ ਜੀ ਉਹ ਗੱਲ
ਹਾਂ,
ਕਹਿ ਤਾਂ ਅੰਦਰ ਕਹਿ ਤਾ ਜੀ।
ਹੋ ਗਈ, 12 ਲੱਖ ਰੁਪਏ ਦਾ ਉਹਦੀ ਲਾਗਤ ਹੋਣੀ ਹੈ, ਕਰਵਾ ਦਾਂਗੇ। ਹੋਰ ਕੋਈ ਪਿੰਡ ਦੀ
ਨਹੀਂ ਚਲੋ, ਇਸੇ ਮੰਨ ਲਓ ਕੇਸਾਂ ਨਾਲ ਕਿਵੇਂ ਕਰਦੇ ਜੀ?
ਹੈ ਜੀ?
ਕੇਸ ਜਿਹੜੇ ਲੰਬੀ ਹਲਕੇ ਦੇ ਆਪਣੇ ਤੇ ਜਿਹੜੇ ਤੁਹਾਡੀ ਜ਼ਿੰਮੇਵਾਰੀ ਸੀਐਮ ਸਾਹਿਬ ਨੇ ਲਾਈ ਸੀ ਉਦੋਂ ਮੀਟਿੰਗ 'ਚ, ਕਿਉਂਕਿ ਨਰਮੇ ਵਾਲਾ ਖਰਾਬਾ ਵੀ ਵਿੱਚ ਹੀ ਖੜਾ ਹੈ ਸਾਡਾ 2022 ਵਾਲਾ।
ਉਹ ਉਹ ਵੀ ਮੈਂ ਪਤਾ ਕਰ ਲੈਣਾ ਬਾਈ ਜੀ। ਮੈਂ ਤਾਂ ਸਭ ਕੁਝ ਹੈ, ਪਰ ਜਿਹੜਾ ਜਿੰਨਾ ਮੈਂ ਕਰਦਾ, ਜਿੰਨੀ ਮੈਂ ਤੁਹਾਡੀ ਗੱਲ ਧਿਆਨ ਨਾਲ ਸੁਣਦਾ, ਉਹ ਮੈਨੂੰ ਹੀ ਸਾਰੇ ਮੁੜ ਕੇ ਕਰਨ ਲੱਗ ਜਾਂਦੇ ਆ।
ਨਹੀਂ ਸਰ, ਤੁਸੀਂ ਕਿਹਾ ਸੀ ਕੇਸ ਵਾਪਸ ਲਵਾਂਗੇ, ਪਰ ਪੁਲਿਸ ਨੇ ਚਲਾਨ ਪੇਸ਼ ਕਰਤਾ। ਇਹ ਤਾਂ ਫਿਰ ਤੁਹਾਨੂੰ ਲਾਂਭਾ ਦੇਵਾਂਗੇ, ਤੁਸੀਂ ਮੰਨ ਲਓ ਸਾਡੇ ਕੈਂਡੀਡੇਟ ਹੋ।
ਨਹੀਂ, ਕਰਵਾ ਲਾਂਗੇ। ਠੀਕ ਹੈ ਜੀ, ਹੋਰ ਦੱਸੋ ਜੀ।
ਹਾਂ ਜੀ, ਕਰਵਾ ਦੇ ਸਰ। ਗੱਲ ਕਰ ਲਿਓ ਫੋਨ। ਪਰ ਪਤਾ ਨਹੀਂ ਅਨਮੋਲ ਸਿੰਘ ਐਮਐਲਏ ਨੂੰ ਤੁਹਾਡੇ ਨੂੰ ਕੀ ਉਹਨਾਂ ਦਾ ਲਗਾਵ ਹੈ। ਉਹਨਾਂ ਦਾ ਮੰਨ ਲਓ ਗਮਦੂਰ ਵਾਲਿਆਂ ਨੂੰ ਮਾਫੀ ਨਹੀਂ ਮੰਗਣ ਦੇ ਰਿਹਾ ਉਹ, ਕਹਿੰਦਾ ਮੈਂ ਮਾਫੀ ਮੰਗਦਾ ਜੀ। ਇਹ ਤੋਂ ਅਗਲਾ ਸੀ ਸਾਡਾ ਵੀ ਜਿਹੜਾ ਚੰਡੀਗੜ੍ਹ ਜਾਣ ਦਾ ਸਾਡਾ ਅਧਿਕਾਰ ਸੀ, ਜਿਹੜਾ 5 ਤਰੀਕ ਨੂੰ ਅਸੀਂ ਜਾ ਰਹੇ ਸੀ, ਸਾਨੂੰ 3 ਨੂੰ ਮੰਨ ਲਓ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ, ਚੰਡੀਗੜ੍ਹ ਨਹੀਂ ਜਾਣ ਦਿੱਤਾ ਗਿਆ।
ਜੀ ਜੀ
ਕਿ ਚੰਡੀਗੜ੍ਹ ਜਾਣ ਦਾ ਸਾਨੂੰ ਕੋਈ ਅਧਿਕਾਰ ਨਹੀਂ ਫਿਰ ਸਾਨੂੰ ਕਿਉਂ ਰੋਕਿਆ ਗਿਆ ਜੀ?
ਨਹੀਂ ਹੈਗਾ ਜੀ, ਮੈਨੂੰ ਤਾਂ ਪਤਾ ਨਹੀਂ ਕਿਹਨੇ ਕਿਉਂ ਰੋਕ ਲਿਆ।
ਨਹੀਂ ਦੇਖੋ, ਸਰਕਾਰ ਤੁਹਾਡੀ ਹੈ, ਪਤਾ ਤਾਂ ਤੁਹਾਨੂੰ ਹੀ ਹੈ।
ਨਹੀਂ, ਇਹ ਸਵਾਲ ਪ੍ਰਧਾਨ ਜੀ ਸਾਰੇ ਥਾਈਂ ਹੋ ਗਿਆ।
ਦੇਖੋ,
ਕੋਈ ਹੋਰ ਕੋਈ ਆਪਣੀ ਇੱਥੋਂ ਦੀ ਗੱਲ ਹੈਗੀ ਤਾਂ ਤੁਸੀਂ ਦੱਸ ਦਿਓ।
ਹਾਂਜੀ,
ਮੈਂ
ਇੱਕ ਨਾ ਸਾਡਾ ਪਿੰਡ ਜਿਉਂਦ ਵਾਲਾ ਮਸਲਾ ਜੀ, ਉਹ 118 ਸਾਲ ਤੋਂ ਕਾਬਜ਼ ਹੈ ਕਿਸਾਨ ਤੇ ਉਹਨਾਂ ਤੋਂ ਹੁਣ ਮਤਲਬ ਜੀ।
ਕੇਸਾਂ ਵਾਲਾ ਜੀ।
ਭਾਈ ਜੀ ਉਹਨਾਂ ਦੀ ਜਿੰਨੀ ਮੈਂ ਮਦਦ ਕੀਤੀ ਹੈ ਸ਼ਾਇਦ ਕਿਸੇ ਨੇ ਨਹੀਂ ਕੀਤੀ।
ਹਾਂਜੀ,
ਉਹਨੂੰ ਤੁਹਾਡੇ ਪ੍ਰਧਾਨ ਸਾਹਿਬ ਉਗਰਾਹਾਂ ਸਾਹਿਬ ਨੇ ਵੀ, ਦੂਜੇ ਨੇ ਜੇਠੂਕੇ ਨੇ ਵੀ ਕਿਹਾ ਵੀ, ਮੰਤਰੀ ਨੇ ਵੀ ਕਿਹਾ ਵੀ ਕਿਉਂ ਹੈ।
ਠੀਕ ਹੈ ਜੀ,
ਠੀਕ ਹੈ, ਉਹ ਕੋਈ ਹਾਈ ਕੋਰਟ ਜੋ ਸਿਸਟਮ ਹੋ ਜਾਂਦਾ ਉਹ ਗਲਤ ਹੋਇਆ ਪਿਆ ਤੇ ਠੀਕ ਹੈ, ਉਹਦਾ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਹਾਈ ਕੋਰਟ ਨੂੰ ਇਗਨੋਰ ਸਾਡੇ ਵਰਗਾ ਬੰਦਾ ਤਾਂ ਕਰ ਵੀ ਦਿੰਦਾ ਮਾੜਾ ਮੋਟਾ ਵੀ ਕੋਈ ਲੇਖ ਅਫਸਰ ਜਿਹੜੇ ਆ, ਉਹ ਅਗਲਾ ਆਪਦੀ ਚਾਰਜ ਸ਼ੀਟ ਤੋਂ ਡਰਦਾ ਹੁੰਦਾ, ਸਾਰੀਆਂ ਗੱਲਾਂ ਆਪਾਂ ਸਾਰੇ ਜਾਣਦੇ।
ਹਾਂਜੀ। ਚਲੋ ਸਾਫ਼ ਤੌਰ ਤੇ ਤੁਸੀਂ ਗੁਰਦਾ ਕਰ ਸਕਦੇ ਹੋ।
ਨਹੀਂ, ਫਿਰ ਉਹ ਤਾਂ ਸਰ ਦਖਲ ਦਿਓ ਨਾ ਤੁਸੀਂ ਉਸ ਮਸਲੇ ਸਾਡੇ ਜੌਂਦ ਵਾਲੇ 'ਚ ਜੀ।
ਤੁਸੀਂ ਕੋਈ
ਇਸੇ ਤਰ੍ਹਾਂ ਚੌਕੇ ਵਾਲੇ 'ਚ ਵੀ ਇਹੀ ਹਾਲਤ ਹੈਗੀ ਜੀ।
ਦੇ ਰਹੇ ਆ?
ਮਤਲਬ ਮੈਨੇਜਮੈਂਟ ਗਲਤ ਸਾਬਤ ਹੋ ਗਈ। ਮਤਲਬ ਬਠਿੰਡਾ ਡੀ ਸਾਹਿਬ ਦੀ ਰਿਪੋਰਟ ਵੀ ਆ ਗਈ, ਪਰ ਮੈਨੇਜਮੈਂਟ ਤੇ ਨਹੀਂ ਪਰਚਾ ਦਰਜ ਹੋਇਆ, ਉਲਟਾ ਸਾਡੇ ਅਧਿਆਪਕਾਂ ਤੇ ਪਰਚਾ ਦਰਜ। ਅਧਿਆਪਕ ਕੱਢੇ ਵੀ ਹੋਏ 72 ਅਧਿਆਪਕ, ਉਹ ਮਤਲਬ ਦੁਬਾਰਾ ਉਹ ਲਏ ਨਹੀਂ ਮੈਨੇਜਮੈਂਟ ਨੇ।
ਉਹ ਤਾਂ ਮੈਨੇਜਮੈਂਟ ਤੇ ਉਹਨਾਂ ਦਾ ਮੈਨੂੰ ਨਹੀਂ ਪਤਾ ਵੀ ਕੀ ਕਿਹਾ, ਉਹ ਪ੍ਰਾਈਵੇਟ ਸਿਸਟਮ ਸੀਗਾ, ਉਸ ਬਾਰੇ ਮੈਂ ਨਹੀਂ ਕਹਾਂ।
ਦੇਖੋ ਉਹ ਹਾਂ ਵੀ ਦੇਖੋ 70% ਤਾਂ ਸਰਕਾਰ ਦਿੰਦੀ ਹੈ ਜੋ ਆਦਰਸ਼ ਸਕੂਲਾਂ ਨੂੰ ਜੀ, ਉਹ ਤਾਂ ਮੰਨ ਲਓ ਸਰਕਾਰ ਦੇ ਨਾਲ ਰਿਲੇਟਡ ਹੈ।
ਨਹੀਂ, ਉਹ ਪ੍ਰਾਈਵੇਟ ਏਜੰਸੀਆਂ ਨੂੰ ਸੰਭਾਲਤੇ ਸੀ, ਬਾਦਲ ਨੇ ਸਕੂਲ ਬਣਾ ਕੇ ਉਹ ਉੱਥੇ ਦੇ ਦਿੱਤੇ ਸੀਗੇ।
ਨਹੀਂ, ਚੇਅਰਮੈਨ ਤਾਂ ਸੀਐਮ ਸਾਹਿਬ ਉਹਨਾਂ ਦੇ ਜੀ।
ਨਹੀਂ, ਉਹ ਉਹਨਾਂ ਨੂੰ ਦੇ ਦਿੱਤੇ ਸੀਗੇ, ਉਹਨਾਂ ਨੇ ਉਹ ਮਤਲਬ ਫੀਸਾਂ ਫੂਸਾਂ ਵੀ ਵੱਧ ਲੈ ਲੂਗੇ ਆ, ਜਿਹੜਾ ਮੈਨੂੰ ਪਤਾ ਲੱਗ ਸਕਿਆ ਹੈਗਾ।
ਹਾਂਜੀ, ਉਹ ਪਰ ਮੈਨੇਜਮੈਂਟ ਤੇ ਕਾਰਵਾਈ ਨਹੀਂ ਹੋਈ। ਸਕੂਲ ਤਾਂ ਵਾਪਸ ਜ਼ਰੂਰ ਲੈ ਲਏ, ਐਸਡੀਐਮ ਸਾਹਿਬ ਦੀ ਡਿਊਟੀ ਲਾ ਤੀ, ਪਰ ਉਹ ਮਤਲਬ ਨਹੀਂ ਕੀਤਾ ਗਿਆ।
ਚਲੋ, ਥੋੜ੍ਹੀਆਂ ਥੋੜ੍ਹੀਆਂ ਮੰਗਾਂ ਆ ਗਈਆਂ ਜੀ, ਜ਼ਰੂਰ ਉਸ ਬਾਰੇ ਖਿਆਲ ਕਰਾਂ।
ਮੰਨ ਲਓ ਉਦੋਂ ਅਗਲਾ ਸੀਗਾ ਜੀ ਸਾਡਾ ਜਿਹੜਾ 1000।